ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਤੇ ਉਧਰ ਹੀ Punjab ਦੇ ਵਿੱਚ ਇੱਕ ਅਨੋਖਾ ਵਿਆਹ ਦੇਖਣ ਨੂੰ ਮਿਲਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ Punjab ਦੀ, ਜਿੱਥੇ ਇੱਕ ਲਾੜੀ ਦੇ ਵੱਲੋਂ ਰਿਵਾਜ ਹੀ ਬਦਲ ਦਿੱਤੇ ਗਏ ਨੇ। ਜੇਕਰ ਤੁਸੀਂ ਵੀ ਇਸ ਪੂਰੀ ਖਬਰ ਨੂੰ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਇੱਕ ਵਿਆਹ ਹੋਇਆ ਜਿਸ ਦੇ ਵਿੱਚ ਅ, ਲਾੜੇ ਦੀ ਥਾਂ ਤੇ ਲਾੜੀ ਜਿਹੜੀ ਕਿ ਬਰਾਤ ਲੈ ਕੇ ਲਾੜੇ ਦੇ ਖੇਤਾਂ ਦੇ ਵਿੱਚ ਵਿਆਹ ਕਰਨ ਦੇ ਲਈ ਪਹੁੰਚੀ ਹੈ, ਜਿਸ ਦੀਆਂ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀਆਂ ਨੇ। ਤਾਂ ਅੱਜ ਕੱਲ੍ਹ ਦੇ ਲੋਕ ਆਪਣੇ ਬੱਚਿਆਂ ਦੇ ਵਿਆਹ ਲਈ ਲੱਖਾਂ ਕਰੋੜਾਂ ਰੁਪਏ ਖਰਚ ਕਰਦੇ ਨੇ ਅਤੇ ਦਿਖਾਵੇ ਦੇ ਲਈ ਵੱਡੇ ਵੱਡੇ ਮੈਰਿਜ ਪੈਲੇਸ ਦੇ ਵਿੱਚ ਵਿਆਹ ਕਰਦੇ ਨੇ। ਤੇ ਉੱਥੇ ਹੀ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਕਰੀ ਕਲਾਂ 'ਚ ਇੱਕ ਅਨੋਖਾ ਵਿਆਹ ਹੋਇਆ ਜੋ ਸ਼ਾਇਦ ਹੀ ਤੁਸੀਂ ਪਹਿਲਾਂ ਦੇਖਿਆ ਹੋਵੇਗਾ। ਤਾਂ Punjab 'ਚ ਜਿੱਥੇ ਮੁੰਡਾ ਹਮੇਸ਼ਾ ਬਰਾਤ ਲੈ ਕੇ ਕੁੜੀ ਦੇ ਘਰ ਪਹੁੰਚਦਾ ਹੈ, ਤੇ ਉੱਥੇ ਹੀ ਇਸ ਦੇ ਵਿੱਚ ਪੂਰੇ ਰਿਵਾਜ ਬਦਲ ਦਿੱਤੇ ਗਏ ਨੇ। ਜੀ ਹਾਂ, ਇਸ ਵਿਆਹ 'ਚ ਲਾੜੀ ਬਰਾਤ ਲੈ ਕੇ ਲਾੜੇ ਯਾਨੀ ਕਿ ਮੁੰਡੇ ਦੇ ਘਰ 'ਚ ਪਹੁੰਚਦੀ ਹੈ ਤੇ ਮੁੰਡੇ ਦੇ ਖੇਤਾਂ 'ਚ ਟੈਂਟ ਲਾ ਕੇ ਵਿਆਹ ਕੀਤਾ ਜਾਂਦਾ ਹੈ। ਜਾਣਕਾਰੀ ਦੇ ਮੁਤਾਬਕ ਕੈਨੇਡਾ ਦੇ ਰਹਿਣ ਵਾਲੇ ਮੁੰਡੇ ਦੁਰਲਭ ਅਤੇ ਕੁੜੀ ਹਰਮਨ ਨੇ ਵਿਦੇਸ਼ ਛੱਡ ਕੇ Punjab ਦੀ ਧਰਤੀ ਤੇ ਵਿਆਹ ਕਰਵਾਉਣ ਦਾ ਫੈਸਲਾ ਲਿਆ। ਹਰਮਨ ਆਪਣੇ ਹੋਣ ਵਾਲੇ ਪਤੀ ਦੁਰਲਭ ਦੇ ਘਰ ਬਰਾਤ ਲੈ ਕੇ ਪਹੁੰਚਦੀ ਹੈ। ਦੱਸਦੀ ਹੈ ਕਿ ਪਤੀ ਦੇ ਖੇਤਾਂ 'ਚ ਹੀ ਵੱਡਾ ਟੈਂਟ ਟੈਂਟ ਲਾ ਕੇ ਖੜੀ ਫਸਲ 'ਚ ਵਿਆਹ ਕੀਤਾ ਗਿਆ। ਲਾੜੇ ਅਤੇ ਲਾੜੀ ਨੇ ਕਿਹਾ ਕਿ ਅਸੀਂ ਕਿਸਾਨਾਂ ਵੱਲੋਂ ਦਿੱਲੀ ਸਰਹੱਦ ਤੇ ਕੀਤੇ ਜਾ ਰਹੇ ਸੰਘਰਸ਼ ਤੋਂ ਬਹੁਤ ਪ੍ਰੇਰਿਤ ਹਾਂ। ਇਸ ਦੇ ਲਈ ਅਸੀਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਣੀ ਜ਼ਮੀਨ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਹੈ। ਤਾਂ ਦੋਹਾਂ ਦੇ ਵਿਆਹ 'ਚ ਵੰਡੇ ਗਏ ਮਠਿਆਈ ਦੇ ਡੱਬਿਆਂ ਨੂੰ ਵੀ ਕਿਸਾਨੀ ਸਲੋਗਨਾਂ ਨਾਲ ਸਜਾਇਆ ਗਿਆ ਸੀ। ਇਸ ਤੋਂ ਇਲਾਵਾ ਵਿਆਹ ਦੇ ਮੰਡਪ ਨੂੰ ਹਰੇ ਭਰੇ ਅਤੇ ਰੰਗ ਬਿਰੰਗੇ ਪੌਦਿਆਂ ਨਾਲ ਸਜਾਇਆ ਗਿਆ ਸੀ। ਵਿਆਹ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਵੀ ਪੌਦੇ ਦੇ ਕੇ ਵਿਦਾ ਕੀਤਾ ਗਿਆ। ਤਾਂ ਇਹ ਇੱਕ ਅਨੋਖਾ ਵਿਆਹ ਹੈ ਜਿੱਥੇ ਬਾਹਰ ਰਹਿਣ ਦੇ ਬਾਵਜੂਦ, ਯਾਨੀ ਕਿ ਵਿਦੇਸ਼ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਇਹ ਲੋਕ ਆਪਣੀ ਜ਼ਮੀਨ ਦੇ ਨਾਲ ਜੁੜੇ ਹੋਏ ਨੇ ਤੇ ਕਿਸਾਨੀ ਸੰਘਰਸ਼ ਦੇ ਵਿੱਚ ਵੀ ਆਪਣੇ ਵਿਆਹ ਦੇ ਜ਼ਰੀਏ ਇੱਕ ਲੋਕਾਂ ਨੂੰ ਸੰਦੇਸ਼ ਭੇਜਿਆ ਹੈ ਕਿ ਵੱਧ ਤੋਂ ਵੱਧ ਕਿਸਾਨਾਂ ਦੇ ਨਾਲ ਜੁੜੋ ਤੇ ਆਪਣੀ ਮਾਤਰ ਭੂਮੀ ਯਾਨੀ ਕਿ ਆਪਣੀ ਜ਼ਮੀਨ ਦੇ ਨਾਲ ਹਮੇਸ਼ਾ ਜੁੜੇ ਰਹਿਣਾ ਚਾਹੀਦਾ ਹੈ।